ਸਤਿ ਸ਼੍ਰੀ ਅਕਾਲ ਦੋਸਤੋ, ਬਾਤ ਵੀ ਦੇ ਖਾਸ ਦੇ ਐਪੀਸੋਡ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਨੇ ਮਾਤਾ ਜੀ। ਤੇ ਤੁਸੀਂ ਕਦੋਂ ਆਏ ਸੀ australia 'ਚ?
ਅਸੀਂ ਉੱਨੀ ਸੌ ਬਹੱਤਰ ਵਿੱਚ। ਹਾਂਜੀ।
ਬਹੱਤਰ 'ਚ।
ਹਾਂਜੀ।
ਕਿੰਨੀ ਕੁ ਉਮਰ ਹੋਊ ਤੁਹਾਡੀ?
ਮੇਰੀ ਸੀਗੀ ਵੀਹ ਸਾਲ।
ਉਦੋਂ ਤਾਂ ਲੋਕ ਸੋਚਦੇ ਨਹੀਂ ਸੀ, ਤੁਸੀਂ ਉਹ ਕਿਵੇਂ ਸਬੱਬ ਬਣਿਆ?
ਇੱਦਾਂ ਸੀ ਕਿ ਮੇਰਾ ਪਤੀ ਜਿੱਦਾਂ ਮੇਰੀ ਭੂਆ ਜੀ ਉਸ ਪਿੰਡ ਵਿੱਚ ਸੀਗੀ ਵਿਆਹੀ ਹੋਈ, ਅਤੇ ਉਹਨਾਂ ਨੂੰ ਮੇਰਾ ਪਤੀ ਜਿੱਦਾਂ ਲੱਭਾ ਅਤੇ ਉਹ ਸੋਹਣਾ ਬਹੁਤ ਸੀਗਾ, ਇਸ ਕਰਕੇ ਮਤਲਬ ਵੀ ਮੇਰਾ ਰਿਸ਼ਤਾ ਜਿੱਦਾਂ ਉਹਨਾਂ ਦੇ ਨਾਲ ਹੋ।
ਹਾਂ ਹਾਂ।
ਮੇਰੇ ਪਤੀ ਸਾਹਿਬ ਆਏ ਛਪੰਜਾ ਦੇ ਵਿੱਚ, ਪੰਜ ਸਾਲ ਦੀ ਉਮਰ ਸੀ ਉਹਨਾਂ ਦੀ।
ਅੱਛਾ, ਉਹ ਛਪੰਜਾ ਚ ਉਰੇ ਤੇ ਤੁਹਾਡੇ ਦਿਓਰਾਂ ਦਾ ਜਨਮ ਵੀ ਉਰੇ ਹੋਇਆ, ਦਿਓਰਾਂ ਦਾ?
ਹਾਂ ਹਾਂ ਜਨਮ ਵੀ ਇੱਥੇ ਹੋਇਆ।
ਤੁਸੀਂ ਤਾਂ ਫਿਰ
ਤਾਂ ਪਤੀ ਜੀ ਨੇ ਮੇਰੇ ਵੀਕਐਂਡ ਘਰ ਆਉਣਾ ਅਤੇ ਥੋੜ੍ਹਾ ਜਿਹਾ ਫੀਲ ਹੁੰਦਾ ਸੀਗਾ ਕਿ ਮਤਲਬ ਇਹ ਮੇਰੇ ਕੋਲ ਹੀ ਰਹਿਣ।
ਹਾਏ ਹਾਏ ਹਾਏ।
ਹਾਂਜੀ, ਹੁਣ ਇੱਦਾਂ ਵੀ ਮੇਰੇ ਜਿਹੜੇ ਪੇਰੈਂਟਸ ਸੀਗੇ ਉਹ ਜਿੱਦਾਂ ਗੁਰਾਇਆਂ ਦੇ ਰਹਿਣ ਵਾਲੇ ਸੀਗੇ, ਉਹਨਾਂ ਕੋਲ ਫੋਨ ਵੀ ਹੈਗਾ ਸੀਗਾ ਘਰ ਵਿੱਚ ਔਨਲਾਈਨ, ਅਤੇ ਇੱਥੇ ਵੀ ਫੋਨ ਹੈ ਸੀ। ਮੈਂ ਬਾਰਾਂ ਸਾਲ ਮੈਂ ਫੋਨ ਨਹੀਂ ਕੀਤਾ ਇੰਡੀਆ ਨੂੰ। ਜਿਹੜਾ ਪਤੀ ਸਾਹਿਬ ਸੀ ਉਹ ਬਹੁਤ ਨਰਮ ਸੁਭਾਅ ਦੇ, ਸੁਰਗਵਾਸ ਹੋ ਗਏ ਆ, ਪਰ ਮੈਂ ਹਜੇ ਵੀ ਉਹਨਾਂ ਬਾਰੇ ਬਾਰੇ ਸਵੇਰ ਤੱਕ ਅਰਦਾਸ ਕਰਦੀ ਕਰਦੀ ਹਾਂ।
ਕਿੰਨੀ ਜ਼ਮੀਨ ਆ ਹੁਣ ਤੁਹਾਡੇ ਕੋਲੇ?
ਸਾਡੇ ਕੋਲ ਹੈਗੀ ਪਝੱਤਰ ਏਕੜ ਆ।
ਤੇ ਪਝੱਤਰ ਕਿੱਲਿਆਂ ਦੇ ਮਾਲਕ ਨੇ ਬੇਬੇ ਜੀ, ਦੇਖ ਲਓ, ਪਿਆਰ ਦੇ ਸਦਕਾ ਹੀ ਆ ਨਾ ਫਿਰ ਮੀਆਂ ਬੀਬੀ ਦੀ ਮਿਹਨਤ।
ਹਾਂਜੀ ਹਾਂਜੀ ਹਾਂਜੀ। ਜੀ ਮੈਂ ਮਤਲਬ ਵੀ ਪੈਕਿੰਗ ਵੀ ਕੀਤੀ ਆ, ਪਹਿਲਾਂ ਡੇਅਰੀ ਫਾਰਮ ਦੇ ਵਿੱਚ ਗਾਈਆਂ ਚੋਈਆਂ ਆ, ਨੌ ਕਿਲੋਮੀਟਰ 'ਤੇ ਤੁਰ ਕੇ ਲੈ ਕੇ ਵੀ ਜਾਂਦੇ ਰਹੇ ਆ।
ਫਿਰ ਔਖਾ ਨਹੀਂ ਲੱਗਿਆ ਤੁਹਾਨੂੰ punjab ਛੱਡ ਕੇ ਉਰੇ ਆ ਗਏ ਮਾਂ ਪਿਓ ਪਿੱਛੇ?
ਨਾ ਨਾ ਜੀ, ਮੈਨੂੰ ਕੋਈ ਔਖਾ ਨਹੀਂ ਲੱਗਾ ਹੈਗਾ ਵੀ ਇੰਡੀਆ ਅਸੀਂ ਪੱਕੇ ਘਰਾਂ 'ਚੋਂ ਆਏ ਆ, ਇੱਥੇ ਆ ਕੇ ਲੱਕੜ ਦੇ ਘਰ ਆ, ਤਾਂ ਮੈਂ ਇਸ ਗੱਲ ਵਿੱਚ ਬਹੁਤ ਖੁਸ਼ ਸੀਗੀ।
ਹੂੰ ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਬਾਤ ਵੀ ਦੇ ਖਾਸ ਦੇ ਐਪੀਸੋਡ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਨੇ ਮਾਤਾ ਜੀ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹੈਗਾ ਸਰਬਜੀਤ।
ਸਰਬਜੀਤ।
ਹਾਂਜੀ।
ਤੇ ਤੁਸੀਂ ਕਦੋਂ ਆਏ ਸੀ australia 'ਚ?
ਅਸੀਂ ਉੱਨੀ ਸੌ ਬਹੱਤਰ,
ਉੱਨੀ ਸੌ ਬਹੱਤਰ, ਉੱਨੀ ਸੌ ਬਹੱਤਰ।
ਉੱਨੀ ਸੌ ਬਹੱਤਰ ਵਿੱਚ। ਹਾਂਜੀ ਹਾਂਜੀ।
ਬਹੱਤਰ 'ਚ। ਕਿੰਨੀ ਕੁ ਉਮਰ ਹੋਊ ਤੁਹਾਡੀ?
ਮੇਰੀ ਸੀਗੀ ਵੀਹ ਈਅਰ ਦੀ, ਵੀਹ ਸਾਲ।
ਉਦੋਂ ਤਾਂ ਲੋਕ ਸੋਚਦੇ ਨਹੀਂ ਸੀ, ਤੁਸੀਂ ਉਹ ਕਿਵੇਂ ਸਬੱਬ ਬਣਿਆ?
ਇੱਦਾਂ ਸੀ ਕਿ ਮੇਰਾ ਪਤੀ ਜਿੱਦਾਂ ਮੇਰੀ ਭੂਆ ਜੀ ਉਸ ਪਿੰਡ ਵਿੱਚ ਸੀਗੀ ਵਿਆਹੀ ਹੋਈ, ਅਤੇ ਉਹਨਾਂ ਨੂੰ ਮੇਰਾ ਪਤੀ ਜਿੱਦਾਂ ਲੱਭਾ ਅਤੇ ਉਹ ਸੋਹਣਾ ਬਹੁਤ ਸੀਗਾ, ਇਸ ਕਰਕੇ ਮਤਲਬ ਵੀ ਮੇਰਾ ਰਿਸ਼ਤਾ ਜਿੱਦਾਂ ਉਹਨਾਂ ਦੇ ਨਾਲ ਹੋ ਗਿਆ।
ਹਾਂ ਹਾਂ। ਕਿਹੜੇ ਪਿੰਡ ਤੋਂ ਤੁਸੀਂ punjab ਤੋਂ?
ਅਸੀਂ ਧੜੇਤਾ, ਗੁਰਾਇਆਂ ਦੇ ਕੋਲ।
ਇਹ ਕਿੱਥੇ? ਗੁਰਾਏ ਕੋਲ, ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤਾਂ
ਤੇ ਫਿਰ ਤੁਹਾਡਾ ਰਿਸ਼ਤਾ ਹੋ ਗਿਆ, ਤੁਸੀਂ ਇੱਥੇ ਆ ਗਏ ਹੈਂ?
ਨਾ ਜੀ, ਮੇਰੇ ਪਤੀ ਦੇ ਨਾਲ ਸਾਲ ਇੱਕ ਇੰਡੀਆ ਰਹੇ ਅਤੇ ਨਾਲ ਹੀ ਮੇਰਾ ਫਿਰ ਪਤੀ ਮੈਨੂੰ ਲੈ ਕੇ ਆਏ।
ਅੱਛਾ, ਉਹ ਸਭ ਤੋਂ ਪਹਿਲਾਂ ਇੱਥੇ ਹੀ ਆਏ ਤੁਸੀਂ ਕਿ ਹੋਰ ਕਿਤੇ ਗਏ?
ਅਸੀਂ ਪਹਿਲਾਂ ਮਿੱਲੇ ਮਿੱਲੇ, ਸਾਡਾ ਡੇਅਰੀ ਫਾਰਮ ਸੀਗਾ।
ਅੱਛਾ, ਉਹ ਕਿੱਥੇ ਆ ਉਰੋਂ?
ਇੱਥੋਂ ਸੌ ਕਿਲੋਮੀਟਰ ਆ।
ਸੌ ਕੁ ਕਿਲੋਮੀਟਰ ਤੇ ਮਿੱਲੇ ਮਿੱਲੇ ਕਹਿੰਦੇ ਉਹਨੂੰ।
ਹਾਂਜੀ ਹਾਂ ਹਾਂਜੀ ਹਾਂਜੀ, ਮਿੱਲਾ ਮਿੱਲਾ।
ਓਕੇ।
ਹਾਂਜੀ।
ਫਿਰ ਔਖਾ ਨਹੀਂ ਲੱਗਿਆ ਤੁਹਾਨੂੰ punjab ਛੱਡ ਕੇ ਉਰੇ ਆ ਗਏ ਮਾਂ ਪਿਓ ਪਿੱਛੇ?
ਨਾ ਨਾ ਜੀ, ਮੈਨੂੰ ਕੋਈ ਔਖਾ ਨਹੀਂ ਲੱਗਾ ਹੈਗਾ। ਪੁਰਾਣਾ ਮਤਲਬ ਘਰ ਸੀਗਾ ਲੱਕੜੀ ਦਾ, ਤਾਂ ਜਿੱਦਾਂ ਡੇਅਰੀ ਫਾਰਮ ਸੀਗਾ, ਮੈਨੂੰ ਜਿੱਦਾਂ ਬਹੁਤ ਇੰਜੋਏ ਹੋਈ ਇਸ ਗੱਲ ਵਿੱਚ ਦੇਖ ਕੇ ਵੀ ਇੰਡੀਆ ਅਸੀਂ ਪੱਕੇ ਘਰਾਂ 'ਚੋਂ ਆਏ ਹਾਂ, ਇੱਥੇ ਆ ਕੇ ਲੱਕੜ ਦੇ ਘਰ ਆ, ਤਾਂ ਮੈਂ ਇਸ ਗੱਲ ਵਿੱਚ ਬਹੁਤ ਖੁਸ਼ ਸੀਗੀ।
ਹਾਂ ਹਾਂ। ਅੱਛਾ। ਹੂੰ ਹੂੰ। ਅੱਛਾ, ਕਿੰਨੇ ਬੱਚੇ ਤੁਹਾਡੇ?
ਤਾਂ ਮੇਰੇ ਚਾਰ ਬੱਚੇ ਆ।
ਅੱਛਾ, ਚਾਰੋਂ ਹੀ ਉਰੇ?
ਹਾਂਜੀ, ਨਹੀਂ, ਹਾਂਜੀ, ਇੱਥੇ australia 'ਚ ਹੀ ਹੈ, australia ਦੇ ਬੋਨ ਆ ਉਹਨਾਂ ਦਾ।
australia. ਓਕੇ।
ਹਾਂਜੀ।
ਤੇ ਫਿਰ ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਸੀਗਾ ਉਰੇ?
ਮੇਰਾ ਜਿਸੇ ਮਿਲੇ ਮਿਲੇ
ਨ- ਨਹੀਂ, ਪੂਰਾ ਤੁਹਾਡਾ ਸਹੁਰਾ ਪਰਿਵਾਰ।
ਸਹੁਰਾ ਪਰਿਵਾਰ, ਮੇਰਾ ਸੱਸ ਸੀ, ਮੇਰਾ ਸਹੁਰਾ ਸਾਹਿਬ ਸੀ ਤੇ ਮੇਰੇ ਪਤੀ ਸੀ ਤੇ ਮੇਰੇ ਦੋ ਦੀਰ ਸੀਗੇ।
ਅੱਛਾ, ਉਹ ਵੀ ਇੱਥੇ ਸੀ ਸਾਰੇ?
ਹਾਂਜੀ, ਉਹਨਾਂ ਦਾ ਬੋਨ ਹੀ ਇੱਧਰਲਾ ਸੀਗਾ ਮੇਰੇ ਦੇਰਾਂ ਦਾ। ਮੇਰੇ ਪਤੀ ਸਾਹਿਬ ਆਏ ਛਪੰਜਾ ਦੇ ਵਿੱਚ, ਪੰਜ ਸਾਲ ਦੀ ਉਮਰ ਸੀ ਉਹਨਾਂ ਦੀ।
ਅੱਛਾ, ਉਹ ਛਪੰਜਾ ਚ ਉਰੇ ਆ ਤੇ ਤੁਹਾਡੇ ਦਿਓਰਾਂ ਦਾ ਜਨਮ ਵੀ ਉਰੇ ਹੋਇਆ, ਦਿਓਰਾਂ ਦਾ?
ਹਾਂ ਹਾਂ, ਜਨਮ ਵੀ ਇੱਥੇ ਹੋਇਆ।
ਤੁਸੀਂ ਤਾਂ ਫਿਰ ਖਾਸੇ ਪੁਰਾਣੇ ਹੋ।
ਮੇ ਮੇਰਾ ਸਹੁਰਾ ਸਾਹਿਬ ਜੀ ਦੇ ਫਾਦਰ ਇਨ ਲੋ ਵੀ, ਫਾਦਰ ਵੀ ਇੱਥੇ ਸੀਗੇ।
ਅੱਛਾ।
ਹਾਂਜੀ, ਸਾਨੂੰ ਮਤਲਬ ਵੀ ਛਪੰਜਾ 'ਚ ਮੇਰੇ ਪਤੀ ਸਾਹਿਬ ਆਏ ਆ, ਸਹੁਰਾ ਸਾਹਿਬ ਜੀ ਮੇਰਾ ਖਿਆਲ ਵੀ ਮਤਲਬ ਚਾਲੀ ਕੁ ਸਾਲ ਪਹਿਲਾਂ ਦੇ ਆਏ ਹੋਣਗੇ।
ਤੁਸੀਂ ਤਾਂ ਮਤਲਬ ਪੂਰਾ ਕ- ਦੇਖਿਆ ਹਨਾ।
ਆ ਹਾਂਜੀ ਹਾਂਜੀ, ਸਾਰੀ ਮਤਲਬ ਵੀ ਪੁਰਾਣਾ ਏਰੀਆ ਵੀ ਦੇਖਿਆ, ਹੁਣ ਜਿੱਦਾਂ ਹੁਣ ਲਾਈਫ ਹੈ, ਜਿੱਦਾਂ ਈਜੀ ਲਾਈਫ ਹੈ, ਉਹ ਵੀ ਅਸੀਂ ਦੇਖੀ ਆ।
ਅੱਛਾ, ਇੱਥੇ ਵੀ ਡਿਫਿਕਲਟ ਲਾਈਫ ਹੁੰਦੀ ਸੀ?
ਬਹੁਤ ਜ਼ਿਆਦਾ ਹੀ ਮਤਲਬ ਪੁਰਾਣਾ ਘਰ, ਪੈਸੇ ਧੇਲੇ ਦੀ ਬਹੁਤ ਮਤਲਬ ਮ- ਜਿੱਦਾਂ ਦਿੱਕਤ।
ਦਿੱਕਤ ਆਉਂਦੀ ਸੀ।
ਹਾਂਜੀ ਹਾਂਜੀ, ਤਾਂ ਕੰਮ ਦਾ
ਸਰਵਾਈਵ ਫਿਰ ਤੁਸੀਂ ਤਾਂ ਬਹੁਤ ਔਖਾ ਕੀਤਾ ਹੋਣਾ।
ਔਖਾ ਤਾਂ ਨਹੀਂ ਲੱਗਾ ਹੈਗਾ, ਰੋਟੀ ਪਾਣੀ ਸੋਹਣਾ ਮਿਲੀ ਜਾਂਦਾ ਸੀਗਾ ਤੇ ਕੋਈ ਔਖਿਆਈ ਤਾਂ ਨਹੀਂ ਮੈਨੂੰ ਹੋਈ ਹੈਗੀ।
ਅੱਛਾ। ਹੂੰ ਹੂੰ
ਤਾਂ ਪਤੀ ਸਾਹਿਬ ਜੀ ਜਿੱਦਾਂ ਡੇਅਰੀ ਫਾਰਮ ਦਾ ਕੰਮ ਕਰਨਾ ਸ- ਸਹੁਰੇ ਸਾਹਿਬ ਜੀ ਨੇ, ਤਾਂ ਮੇਰੇ ਪਤੀ ਸਾਹਿਬ ਜੀ ਬਿਨ ਹੋਲੀ ਕਰਨ ਚੱਲ ਜਾਂਦੇ ਸੀਗੇ।
ਹਾਂ।
ਮੈਂ ਸਹੁਰਾ ਸਾਹਿਬ ਜੀ ਦੇ ਕੋਲ ਰਹਿੰਦੀ ਹੁੰਦੀ ਸੀਗੀ।
ਅੱਛਾ।
ਸੱਸ ਸਹੁਰੇ ਸਾਹਿਬ ਜੀ ਕੋਲ ਰਹਿਣਾ, ਤਾਂ ਪਤੀ ਜੀ ਨੇ ਮੇਰੇ ਵੀਕਐਂਡ ਘਰ ਆਉਣਾ ਤੇ ਥੋੜ੍ਹਾ ਜਿਹਾ ਫੀਲ ਹੁੰਦਾ ਸੀਗਾ ਕਿ ਮਤਲਬ ਇਹ ਮੇਰੇ ਕੋਲ ਹੀ ਰਹਿਣ।
ਹਾਏ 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 ਹਾਏ।
ਹਾਂਜੀ, ਫਿਰ ਮੈਂ ਮਤ ਹਾਂਜੀ ਹਾਂਜੀ ਹਾਂ ਹਾਂਜੀ।
ਫਿਰ ਉਹ ਆਪਦਾ ਆਪਦਾ ਜਿਹਾ ਫੀਲ ਹੁੰਦਾ ਹਨਾ ਵੀ ਮੇਰਾ ਕੋਈ ਆਪਣਾ ਆ ਗਿਆ।
ਜਦ ਇਹਨੇ ਹੁਣ ਇੱਦਾਂ ਵੀ ਮੇਰੇ ਜਿਹੜੇ ਪੇਰੈਂਟਸ ਸੀਗੇ, ਉਹ ਜਿੱਦਾਂ ਗਰਾਇਆਂ ਦੇ ਰਹਿਣ ਵਾਲੇ ਸੀਗੇ, ਉਹਨਾਂ ਕੋਲ ਫੋਨ ਵੀ ਹੈਗਾ ਸੀਗਾ ਘਰ ਵਿੱਚ ਔਨਲਾਈਨ, ਅਤੇ ਇੱਥੇ ਵੀ ਫੋਨ ਹੈ ਸੀ। ਮੈਂ ਬਾਰਾਂ ਸਾਲ ਮੈਂ ਫੋਨ ਨਹੀਂ ਕੀਤਾ ਇੰਡੀਆ ਨੂੰ।
ਓਹੋ।
ਕਿਉਂ ਮਤਲਬ ਵੀ ਜਿੱਦਾਂ ਸਹੁਰਾ ਸਾਹਿਬ ਜੀ ਥੋੜ੍ਹੀ ਜਿਹੀ ਸਖਤਾਈ, ਜਿੱਦਾਂ ਅੜਬ ਸੁਭਾਅ ਸੀਗਾ, ਜਿਹੜਾ ਪਤੀ ਸਾਹਿਬ ਸੀ ਉਹ ਬਹੁਤ ਨਰਮ ਸੁਭਾਅ ਦੇ ਸੀ। ਉਹਨਾਂ ਦੇ ਨਾਲ ਤਾਂ ਮੇਰੀ ਬਹੁਤ ਜ਼ਿੰਦਗੀ ਜਿਹੜੀ ਹੈ ਬਹੁਤ ਮਤਲਬ ਵੀ ਜਿੱਦਾਂ ਹੁਣ ਸਵਰਗਵਾਸ ਹੋ ਗਏ ਆ, ਪਰ ਮੈਂ ਹਜੇ ਵੀ ਉਹਨਾਂ ਬਾਰੇ ਬਾਰੇ ਸਵੇਰ ਤੱਕ ਅਰਦਾਸ ਕਰਦੀ ਕਰਦੀ ਹਾਂ।
ਹੂੰ, ਹਜੇ ਵੀ ਅਰਦਾਸ।
ਹਾਂਜੀ ਹਾਂਜੀ, ਬਹੁਤ ਚੰਗੇ ਵੀ ਸੀ, ਸੋਹਣੇ ਸੁਨੱਖੇ ਵੀ ਸੀਗੇ। ਤਾਂ ਚਲੋ ਮੈਂ ਤਾਂ ਨੋਰਮਲ ਜਿਹੀ ਹਾਂ।
ਨਹੀਂ, ਤੁਸੀਂ ਤਾਂ ਹੁਣ ਵੀ ਸਾਨੂੰ ਸੋਹਣੇ ਲੱਗਦੇ ਹੋ ਨਾ।
ਹਾਂਜੀ, ਹੁਣ ਮੇਰੀ ਇਸ ਟਾਈਮ ਮੇਰੀ ਉਮਰ ਮੇਰੀ ਬਹੱਤਰ ਤਿਹੱਤਰ ਸਾਲ ਦੀ ਹੋ ਗਈ ਹੈ।
ਕਦੋਂ ਉਹ ਲੱਗਦਾ ਨਹੀਂ ਹੈਗਾ।
ਹਾਂਜੀ ਹਾਂਜੀ, ਚਲ thank you ਤੁਹਾਡਾ, ਬਹੁਤ ਧੰਨਵਾਦ ਤੁਹਾਡਾ ਜਿਹੜਾ ਮੈਨੂੰ ਇਹ ਗੱਲ ਕਹੀ ਆ।
ਹਾਂ। ਨਹੀਂ ਨਹੀਂ, ਤੁਸੀਂ ਮਤਲਬ ਤੁਸੀਂ ਕਿਹਾ ਵੀ ਮੇਰੀ ਅਰਦਾਸ 'ਚ ਤੁਹਾਡੇ ਪਤੀ ਹੈ ਨਾ, ਪਰ ਤੁਸੀਂ ਹੈ ਨਾ ਦੋਸਤੋ, ਜਦੋਂ ਇੰਟਰਵਿਊ ਦੇਖੋਗੇ, ਚਲੋ ਥੋੜਾ ਟਾਈਮ ਮਾਤਾ ਜੀ ਨਾਲ ਗੱਲ ਕਰੇ ਨਾ, ਬਜ਼ੁਰਗਾਂ ਨੂੰ ਤੰਗ ਨਹੀਂ ਕਰਦੇ।
ਹਾਂਜੀ ਹਾਂਜੀ।
ਮਾਤਾ ਜੀ ਦੇ ਕਹਿਣ ਦਾ ਤਰੀਕਾ, ਰਿਸਪੈਕਟ, ਸਾਹਿਬ ਜੀ ਹੈ ਨਾ, ਸਹੁਰਾ ਸਾਹਿਬ ਜੀ, ਮੇਰੇ ਪਤੀ ਸਾਹਿਬ ਜੀ ਹੈ ਨਾ, ਤੇ ਕਿੰਨਾ ਤੁਹਾਨੂੰ ਮਤਲਬ ਦੇਖੋ ਰਿਸਪੈਕਟ ਅੱਜ ਵੀ ਤੁਹਾਡੇ ਦਿਲ 'ਚ, ਚਾਹੇ ਉਹ ਦੁਨੀਆ 'ਚ ਸਰੀਰਕ ਤੌਰ ਤੇ ਨਹੀਂ ਹੈ ਨਾ, ਪਰ ਮੈਂਟਲੀ, ਦਿਮਾਗੀ, ਮਾਨਸਿਕ ਤੁਹਾਡੇ ਨਾਲ ਨੇ।
ਹਾਂ ਹਾਂਜੀ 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 ਹਾਂਜੀ, ਸਾਥ ਬਹੁਤ ਦਿੱਤਾ, ਮੈਂ ਮੈਂ ਵੀ ਨਾਲ ਸਾਥ ਬਹੁਤ ਦਿੱਤਾ ਡੇਅਰੀ ਫਾਰਮ ਵਿੱਚ ਵੀ। ਫਿਰ ਅਸੀਂ ਐਡਮਿੰਟਨ ਚਲ ਗਏ ਅਤੇ ਐਡਮਿੰਟਨ ਸਾਡਾ ਦਿਲ ਨਹੀਂ ਲੱਗਾ ਹੈਗਾ, ਕਿਉਂ ਪਹਿਲਾਂ ਅਸੀਂ ਐਗਰੀਕਲਚਰ ਦੇ ਫਾਰਮ ਵਿੱਚ ਜਿਉਂ ਆ ਚੁੱਕੇ ਸੀਗੇ।
ਹੂੰ ਹੂੰ ਹੂੰ।
ਫਿਰ ਅਸੀਂ ਮਤਲਬ ਆਹ ਜ਼ਮੀਨ ਜਿਹੜੀ ਹੈ ਇੱਕ ਘਰ ਵਿੱਚ ਸੇਲ ਕਰਕੇ ਤੇ ਅੱਜ ਲੈਂਡ ਲੈ ਲਈਏ ਤੋਂ ਫਿਰ ਅਸੀਂ ਬਣਾਉਣਾ ਫਾਰਮ।
ਕਿੰਨੇ ਕਿੱਲੇ ਜ਼ਮੀਨ ਆ ਹੁਣ ਤੁਹਾਡੇ ਕੋਲੇ?
ਸਾਡੇ ਕੋਲ ਹੈਗੀ ਪਝੱਤਰ ਏਕੜ ਆ।
ਪਝੱਤਰ ਕਿੱਲੇ australia ਦੇ।
ਹਾਂਜੀ, ਪਝੱਤਰ ਕਿੱਲੇ, ਦੋ ਫਾਰਮ ਆ। ਹਾਂਜੀ ਹਾਂਜੀ
ਤੇ ਪਝੱਤਰ ਕਿੱਲਿਆਂ ਦੇ ਮਾਲਕ ਨੇ ਬੇਬੇ ਜੀ, ਦੇਖ ਲਓ, ਪਿਆਰ ਦੇ ਸਦਕਾ ਹੀ ਆ ਨਾ ਫਿਰ ਮੀਆਂ ਬੀਬੀ ਦੀ ਮਿਹਨਤ।
ਹਾਂਜੀ ਹਾਂਜੀ ਹਾਂਜੀ। ਇੱਦਾਂ ਵੀ ਜਿਹੜੇ ਛੋਟੇ ਬਲੋਕ ਹੁੰਦੇ ਇਹ ਥੋੜ੍ਹੇ ਮਹਿੰਗੇ ਹੁੰਦੇ ਆ, ਜਿਹੜੇ ਜ਼ਿਆਦਾ ਜਿੱਦਾਂ ਸੌ ਏਕੜ ਡੇਢ ਸੌ ਏਕੜ ਹੁੰਦਾ ਉਹ ਥੋੜ੍ਹਾ ਥੋੜ੍ਹਾ ਸਸਤਾ ਹੁੰਦਾ।
ਹੂੰ। ਫਿਰ ਤੁਸੀਂ ਹੁਣ ਠੇਕੇ ਤੇ ਦਿੱਤੀ ਹੋਈ ਹੈ?
ਹਾਂਜੀ, ਅਸੀਂ ਦੋਏ ਫਾਰਮ ਪਤੀ ਦੇ ਬਾਅਦ ਵਿੱਚ ਅਸੀਂ ਪਤੀ ਸਾਹਿਬ ਜੀ ਦੇ ਬਾਅਦ ਵਿੱਚ ਅਸੀਂ ਇਹ ਜਿਹੜੇ ਲੀਜ਼ 'ਤੇ ਫਾਰਮ ਦੇ ਦਿੱਤੇ ਠੇਕੇ 'ਤੇ।
ਪਹਿਲਾਂ ਤੁਸੀਂ ਆਪ ਕਰਦੇ ਸੀ?
ਪਹਿਲਾਂ ਅਸੀਂ ਆਪ ਬਹੁਤ ਕੀਤਾ
ਕਿਹੜੀ ਕਿਹੜੀ ਖੇਤੀ ਕੀਤੀ ਤੁਸੀਂ?
ਜੀ। ਮੈਂ ਮਤਲਬ ਵੀ ਪੈਕਿੰਗ ਵੀ ਕੀਤੀ ਆ, ਪਹਿਲਾਂ ਡੇਅਰੀ ਫਾਰਮ ਦੇ ਵਿੱਚ ਗਾਈਆਂ ਚੋਈਆਂ ਆ, ਨੌ ਕਿਲੋਮੀਟਰ 'ਤੇ ਤੁਰ ਕੇ ਲੈ ਕੇ ਵੀ ਜਾਂਦੇ ਰਹੇ ਆ। ਦੂਸਰੇ ਦੋ ਫਾਰਮ, ਉੱਥੇ ਵੀ ਦੋ ਫਾਰਮ ਸੀਗੇ, ਇੱਕ ਫਾਰਮ ਤੋਂ ਦੂਜੇ ਫਾਰਮ ਅਸੀਂ ਲੈ ਕੇ ਜਾਣੀਆਂ, ਵੀ ਇੱਕ ਫਾਰਮ ਜਿਹੜਾ ਘਾਹ ਜਿਹੜਾ ਦੋ ਵੀਕਾਂ 'ਚ ਫਿਨਿਸ਼ ਹੋ ਜਾਂਦਾ ਸੀ, ਦੂਏ ਫਾਰਮ ਜਿੱਦਾਂ ਗਰੋ ਹੋ ਜਾਂਦਾ ਸੀਗਾ ਉੱਧਰ ਮੂਵ ਕਰ ਦੇਣੀਆਂ, ਫਿਰ ਅਸੀਂ ਇੱਧਰਲੇ ਫਾਰਮ ਲੈ ਆਉਣੀਆਂ। ਤਾਂ ਇੱਦਾਂ ਹੀ ਇੱਧਰ ਵੀ ਦੋ ਫਾਰਮ ਹੈ, ਇੱਕ ਇੱਥੇ ਬੂਥ ਰੋਡ ਫਾਰਮ ਹੈ, ਇੱਕ ਇਹ ਇਹ ਜਿਹੜਾ ਉੱਚੀ ਕਰੈਕ ਰੋਡ ਆ ਦੇ ਆਹ ਫਾਰਮ ਹੈ।
ਓਕੇ।
ਹਾਂਜੀ,
ਫਿਰ ਹੁਣ ਤੁਸੀਂ ਮਤਲਬ ਆਰਾਮ ਨਾਲ ਠੇਕੇ ਤੋਂ ਤੁਹਾਨੂੰ ਵਧੀਆ ਹੈ ਨਾ ਲੈ।
ਲਿਵ ਲਿਵ ਹੋਈ ਜਾਂਦੀ ਸਾਡੀ, ਬਹੁਤ ਸੋਹਣੀ ਲਿਵ ਹੋਈ ਜਾਂਦੀ ਹੈ।
ਓਕੇ।
ਹਾਂਜੀ, ਛੱਡਣਾ ਤਾਂ ਨਹੀਂ ਸੀ ਮੰਗਦੇ, ਮਤਲਬ ਆਪ ਹੀ ਕਰਨਾ ਮੰਗਦੇ ਸੀਗੇ। ਹੁਣ ਵੀ ਪਤੀ ਸਾਹਿਬ ਹੈ ਨਹੀਂ ਗੇ, ਬੱਚਿਆਂ ਨੂੰ ਮੈਂ ਕਿਹਾ ਵੀ ਕਿਉਂ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਕੰਮ ਕਰਦੇ ਕਰਦੇ ਆ।
ਓ
ਹੁਣ ਬੱਚਿਆਂ ਵੱਲ ਦੇਖ ਕੇ ਕਹੀਦਾ ਕਿ ਮਤਲਬ ਕੋਈ ਜਿੱਦਾਂ ਜੇ ਬਲੱਡ ਪ੍ਰੈਸ਼ਰ ਮੇਰੇ ਛੋਟੇ ਬੇਟੇ ਨੂੰ ਆ, ਵੀ ਕਿਤੇ ਮਤਲਬ ਵੀ ਇੱਦਾਂ ਕਹਿੰਦੇ ਕਹਿੰਦੇ ਵੀ ਕਰੋ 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 ਕੰਮ।
ਹਾਂ, ਪੁਸ਼ਅਪ ਨਹੀਂ ਕਰ ਹੁੰਦੇ।
ਹਾਂ, ਇਸ ਕਰਕੇ ਅਸੀਂ ਮਤਲਬ ਕਹਿੰਦੇ ਨਹੀਂ।
ਇੰਗਲਿਸ਼ ਬੋਲ ਲੈਂਦੇ ਤੁਸੀਂ?
ਮੈਂ ਥੋੜ੍ਹੀ ਬਹੁਤੀ, ਮੈਂ ਘਰੋਂ ਬਾਹਰ ਨਹੀਂ ਸੀ ਨਿਕਲੀ।
ਹਾਂ ਹਾਂ। ਅੱਛਾ।
ਹਾਂਜੀ, ਮੈਂ ਜਿੱਦਾਂ ਡੇਅਰੀ ਫਾਰਮ ਵਿੱਚ ਪੰਜ ਸੌ ਕਿੱਲੇ ਇੱਧਰ, ਪੰਜ ਸੌ ਇੱਧਰ, ਪੰਜ ਸੌ ਇੱਧਰ, ਪੰਜ ਸੌ ਇੱਧਰ ਕਿੱਲੇ, ਫਿਰ ਕਿਤੇ ਗੋਰਿਆਂ ਦਾ ਘਰ ਆਉਂਦਾ ਸੀਗਾ।
ਅੱਛਾ ਜੀ।
ਹਾਂਜੀ, ਤਾਂ ਹੁਣ ਤਾਂ ਚੱਲ ਲਾਗੋ ਲੱਗ ਘਰ ਪਰ ਜਾਂਦੇ ਅਸੀਂ ਹੈ ਨਹੀਂ ਪਤਾ ਗੋਰਿਆਂ ਦੇ।
ਫੇਰ ਵੀ ਕਿੰਨੀ ਕੁ ਬੋਲ ਲੈਂਦੇ ਹੋ?
ਥੋੜ੍ਹੀ ਬਹੁਤੀ।
ਮੇਰੇ ਨੂੰ ਵੀ ਓਨੀ ਕੁ ਆਉਂਦੀ।
ਹਾਂ, ਘਰ ਇੱਦਾਂ ਬੱਚੇ ਸਾਰੇ ਜਿੰਨੇ ਵੀ ਮੇਰੇ ਬੱਚੇ ਹੈਗੇ ਸਾਰੇ punjabi ਬੋਲਦੇ ਆ। ਹਾਂਜੀ, ਇੱਕ ਇਹ ਹਾਂਜੀ ਹਾਂਜੀ ਇਹ ਮੇਰੇ ਨੂੰਹ ਆ, ਪੋਤਾ ਪੋਤੀ ਆ, ਤਾਂ ਮੇਰਾ ਇੱਕ ਬੈਚਲਰ ਸਾਇੰਸ ਆਨਰਸ ਮੇਰੇ ਬੇਟੇ ਨੇ ਗੋਲਡ ਕੋਸਟ ਰਹਿੰਦਾ ਹੈ।
ਅੱਛਾ, ਤੇ ਪੋਤਾ ਪੋਤੀ ਨੇ ਤੁਹਾਡੇ? ਅੱਛਾ ਜੀ।
ਹਾਂਜੀ, ਤਾਂ ਵੀ ਹਾਂ, ਅਸੀਂ ਵੀ ਜਾਈਦਾ ਤਾਂ ਉਹ ਵੀ ਆ ਜਾਂਦੇ ਆ।
ਉਹ ਮਿਲਣ ਆਉਂਦੇ ਨੇ ਤੁਹਾਨੂੰ? ਹੂੰ।
ਤਾਂ ਦੋ ਮੇਰੀ ਬੇਟੀਆਂ, ਇੱਕ ਰਹਿੰਦੀ ਹੈਗੀ ਆ ਫਿਸ਼ ਪੁਆਇੰਟ ਤੇ ਇੱਕ ਰਹਿੰਦੀ ਹੈ ਇਨਸਵੇਲ, ਪਰ ਉਹ ਹੁਣ ਛੋਟੇ ਬੇਟੇ ਦੇ ਕੋਲ ਗਈ ਹੋਈ ਆ, ਆਪਣੇ ਬੱਚੇ ਉੱਥੇ ਪੜ੍ਹਾਉਂਦੀ, ਡਿਗਰੀ ਕਰਾਉਂਦੀ ਆ।
ਓਕੇ ਜੀ।
ਹਾਂਜੀ, ਛੋਟਾ ਬੇਟਾ ਮੇਰਾ ਇੱਕ ਇੱਥੇ ਮੇਰੇ ਨਾਲ।
ਓਕੇ।
ਉੱਦਾਂ ਅਸੀਂ ਕਲੋਜ਼ ਆ ਬੱਚਿਆਂ ਦੇ, ਦੋਏ ਚਾਰੇ ਬੱਚੇ ਚੌਹਾਂ ਦੇ ਇਕੱਠੇ ਇਕੱਠੇ ਵਾਲਾ ਪਿਆਰ ਇਕੱਠੇ ਵਾਲਾ ਹੀ ਆ।
ਇਕੱਠੇ ਹੀ ਨੇ ਤੁਹਾਡੇ ਨਾਲ, punjab ਵਰਗ ਵਾਂਗੂ।
ਹਾਂਜੀ ਹਾਂਜੀ
ਦੇਖੋ ਜੀ, ਮਾਤਾ ਨਾਲ ਗੱਲ ਕਰਕੇ ਬਹੁਤ ਸੋਹਣਾ ਲੱਗਿਆ ਹਨਾ। ਜ਼ਿੰਦਗੀ ਮਾਤਾ ਜੀ ਹੋਣਾ ਦੀ ਇੱਕ ਫਲਸਫਾ ਵਾ ਵੀ ਉੱਨੀ ਸੌ ਸਤਵੰਜਾ ਦੇ ਵਿੱਚ ਇਹ ਆ ਗਏ ਤੇ ਉਸ ਤੋਂ ਬਾਅਦ ਵੀ ਸਟਰਗਲ ਲਾਈਫ ਦੋਸਤੋ, ਹੁਣ ਤਾਂ ਬਹੁਤ ਈਜ਼ੀ ਲਾਈਫ ਆ। ਮਾਤਾ ਜੀ ਕਹਿੰਦੇ ਉਬਰਾਂ ਚਲਾਓ, ਕੁਛ ਚਲਾਓ, ਬਹੁਤ ਆਪਸ਼ਨਸ ਨੇ ਤੁਹਾਨੂੰ, ਪਰ ਇਹਨਾਂ ਨੇ ਉਦੋਂ ਪਤਾ ਨਹੀਂ ਕਿਹੜਾ ਸਮਾਂ ਦੇਖਿਆ ਵੀਹ ਦੇ ਵਿੱਚ ਆ ਕੇ ਆਪਣੇ ਹਸਬੰਡ ਦੇ ਨਾਲ, ਹਨਾ। ਤੇ ਹੁਣ ਵੀ ਮਾਤਾ ਜੀ ਕਹਿੰਦੇ ਮੇਰੇ ਦਿਲ ਦੇ ਵਿੱਚ ਵਸਦੇ ਨੇ ਤੇ ਪਿਆਰ ਦੇ ਨਾਲ, ਕਿਉਂਕਿ ਰੂਹਾਂ ਭਾਵੇਂ ਕਹਿੰਦੇ ਸਾਡੇ ਵਿੱਚ ਹੁੰਦੀਆਂ ਨੇ ਸਰੀਰਕ ਤੌਰ ਤੇ ਭਾਵੇਂ ਨਾ ਹੋਣ, ਰੂਹਾਂ ਕਦੇ ਨਹੀਂ ਮਰਦੀਆਂ, ਤੇ ਰੂਹਾਂ ਨੂੰ ਮਾਤਾ ਜੀ ਨੇ ਦਿਲ ਦੇ ਵਿੱਚ ਜਿਉਂਦੇ ਰੱਖਿਆ ਹੈ। ਤੇ ਮਾਤਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਦੇ ਲਈ। ਐਵੇਂ ਹੀ ਹੱਸਦੇ ਰਹੋ, ਵਸਦੇ ਰਹੋ। ਤੇ ਇੱਕ ਵਾਰੀ ਦੇਖ ਕੇ ਕਹਿ ਦਿਓ, ਸਾਡੇ ਬਜ਼ੁਰਗ ਨੇ ਸਾਡੇ ਮਾਤਾ ਜੀ ਪਹਿਲੇ australia ਵਾਲੇ, ਕਹਿ ਇੱਕ ਵਾਰੀ ਕਹਿ ਕੇ ਲੋਕਾਂ ਨੂੰ ਸੰਬੋਧਨ ਕਰ ਦਿਓ ਵੀ ਦੇਖਦੇ ਰਹੋ Rabbon T V.
ਹਾਂਜੀ ਹਾਂਜੀ ਹਾਂਜੀ, ਦੇਖਦੇ ਰਹੋ Rabbon T V.
Thank you so much,
ਧੰਨਵਾਦ ਤੁਹਾਡਾ ਆਇਆਂ ਦਾ, ਤਾਂ welcome.
thank you.